15 ਫੁੱਟ ਦੇ ਡੂੰਘਾ ਜਿਹੜਾ ਖੱਡਾ ਇਹ ਦੱਸਿਆ ਜਾ ਰਿਹਾ ਹੈ ਵੀ ਇਸ ਤੋਂ ਬਾਅਦ ਆ ਧਮਾਕਾ ਹੁੰਦਾ ਹੈ। ਜਦੋਂ ਆਵਾਜ਼ ਲੋਕਾਂ ਨੂੰ ਸੁਣਾਈ ਦਿੰਦੀ ਹੈ ਤਾਂ ਪਿੰਡ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਇਸ ਧਮਾਕੇ ਕਰਕੇ ਇਸ ਕੋਠੀ ਦੀਆਂ ਖਿੜਕੀਆਂ ਨੂੰ ਵੀ ਨੁਕਸਾਨ ਪਹੁੰਚਿਆ, ਕਾਫੀ ਸ਼ੀਸ਼ੇ ਟੁੱਟ ਗਏ। ਇੱਕ ਡਰੋਨ ਹੈ ਜਿਹੜਾ ਆ ਪਿੰਡ ਦੇ ਵਿੱਚ ਡਿੱਗਦਾ ਹੈ। ਰਾਜੂ ਬੇਲਾ ਛਿਛਰਾ ਪਿੰਡ ਹੈ ਜਿਹੜਾ, ਇਹ ਖਾਲੀ ਖੇਤਾਂ ਦੇ ਵਿੱਚ ਡਰੋਨ ਡਿੱਗਿਆ। ਜਦੋਂ ਡਰੋਨ ਡਿੱਗਦਾ, ਧਮਾਕਾ ਹੁੰਦਾ ਤਾਂ ਬਿਜਲੀ ਦੀਆਂ ਤਾਰਾਂ ਟੁੱਟਦੀਆਂ ਨਜ਼ਰ ਆਈਆਂ। ਹੁਣ ਵੀ ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਨੇ ਜਿਹੜੀਆਂ ਲਮਕ ਰਹੀਆਂ ਨੇ।
ਇਹ ਸਹਿਮ ਗਏ ਸਾਰੇ ਇੱਥੇ ਲੋਕ। ਚਾਰ ਧਮਾਕੇ ਹੋਏ ਆ ਪਹਿਲਾਂ, ਉਹ ਦੋ ਧਮਾਕੇ ਉੱਥੇ ਹੋਏ ਆ ਉਹ ਮਕਾਨ ਦੇ ਪਰਲੇ ਪਾਸੇ, ਤੇ ਉੱਥੋਂ ਮੁੜ ਕੇ ਦੋ ਇੱਥੇ ਹੋਏ, ਇੱਕ ਉਹ ਹੋਇਆ, ਇੱਕ ਇਹ ਹੋਇਆ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ, ਬਿਲਕੁਲ ਸਰਹੱਦੀ ਜ਼ਿਲ੍ਹਾ ਇਹ ਗੁਰਦਾਸਪੁਰ। ਤੇ ਆ ਮੇਰੇ ਪਿੱਛੇ ਤੁਸੀਂ ਇੱਕ ਪਿੰਡ ਦੇਖ ਰਹੇ ਹੋਵੋਗੇ, ਇਹ ਪਿੰਡ ਹੈਗਾ ਰਾਜੂ ਬੇਲਾ ਛਿਛਰਾ। ਹਾਂ, ਯਾਨੀ ਕਿ ਗੁਰਦਾਸਪੁਰ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ ਤੇ ਸਰਹੱਦੀ ਜ਼ਿਲ੍ਹੇ ਦਾ ਇਹ ਪਿੰਡ ਹੈ। ਤੇ ਇਸੇ ਪਿੰਡ ਦੇ ਵਿੱਚ ਪਾਕਿਸਤਾਨ ਵੱਲੋਂ ਜੋ ਡਰੋਨ ਦਾਗੇ ਜਾ ਰਹੇ ਸਨ, ਇਸੇ ਪਿੰਡ ਦੇ ਖਾਲੀ ਖੇਤਾਂ ਦੇ ਵਿੱਚ ਉਹ ਡਰੋਨ ਹੈ ਜਿਹੜਾ ਆਣ ਕੇ ਡਿੱਗਦਾ ਹੈ। 15 ਫੁੱਟ ਡੂੰਘਾ ਟੋਆ ਪੈ ਜਾਂਦਾ। ਤੇ ਤੁਹਾਨੂੰ ਹੁਣ ਅਸੀਂ ਉਹ ਟੋਆ ਵੀ ਦਿਖਾ ਦਿੰਨੇ ਆ, ਜਿਹੜਾ ਰਾਜੂ ਬੇਲਾ ਛਿਛਰਾ ਪਿੰਡ ਦੇ ਖੇਤਾਂ ਦੇ ਵਿੱਚ ਉਹ ਡਰੋਨ ਹੈ ਜਿਹੜਾ ਡਿੱਗਿਆ ਸੀ। ਪਾਕਿਸਤਾਨ ਤੇ ਭਾਰਤ 'ਚ ਲਗਾਤਾਰ ਤਣਾਅ ਆ ਜਿਹੜਾ ਵੱਧਦਾ ਜਾ ਰਿਹਾ ਸੀ ਤੇ ਲਗਾਤਾਰ ਡਰੋਨ ਨੇ ਜਿਹੜੇ ਇਸ ਪਿੰਡ ਦੇ ਲੋਕਾਂ ਨੇ ਦੇਖੇ ਨੇ। ਤੇ ਇੱਕ ਡਰੋਨ ਹੈ ਜਿਹੜਾ ਆ ਪਿੰਡ ਦੇ ਵਿੱਚ ਡਿੱਗਦਾ ਹੈ। ਰਾਜੂ ਬੇਲਾ ਛਿਛਰਾ ਪਿੰਡ ਹੈ ਜਿਹੜਾ, ਇਹ ਖਾਲੀ ਖੇਤਾਂ ਦੇ ਵਿੱਚ ਡਰੋਨ ਡਿੱਗਿਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਡੂੰਘਾ ਖੱਡਾ ਜਿਹੜਾ ਇਸ ਡਰੋਨ ਨੇ ਪਾ ਦਿੱਤਾ ਹੈ। 15 ਫੁੱਟ ਦੇ ਡੂੰਘਾ ਜਿਹੜਾ ਖੱਡਾ ਇਹ ਦੱਸਿਆ ਜਾ ਰਿਹਾ ਹੈ ਵੀ ਇਸ ਤੋਂ ਬਾਅਦ ਆ ਧਮਾਕਾ ਹੁੰਦਾ ਹੈ। ਜਦੋਂ ਆਵਾਜ਼ ਲੋਕਾਂ ਨੂੰ ਸੁਣਾਈ ਦਿੰਦੀ ਹੈ ਤਾਂ ਪਿੰਡ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ। ਤੁਹਾਨੂੰ ਇੱਕ ਤਸਵੀਰ ਮੈਂ ਹੋਰ ਵੀ ਦਿਖਾ ਦਿੰਦਾ। ਸਾਹਮਣੇ ਇਸੇ ਖੱਡੇ ਤੋਂ ਬਿਲਕੁਲ ਸਾਹਮਣੇ ਤੁਹਾਨੂੰ ਇੱਕ ਘਰ ਦਿਖਾਈ ਦੇ ਰਿਹਾ ਹੋਵੇਗਾ, ਇੱਕ ਕੋਠੀ ਹੈ। ਇਸ ਧਮਾਕੇ ਕਰਕੇ ਇਸ ਕੋਠੀ ਦੀਆਂ ਖਿੜਕੀਆਂ ਨੂੰ ਵੀ ਨੁਕਸਾਨ ਪਹੁੰਚਿਆ, ਕਾਫੀ ਸ਼ੀਸ਼ੇ ਟੁੱਟ ਗਏ। ਤੇ ਇਸ ਤੋਂ ਬਾਅਦ ਦੀ ਜੇਕਰ ਤਸਵੀਰ ਦੀ ਗੱਲ ਕੀਤੀ ਜਾਵੇ ਤਾਂ ਇਹ ਖੱਡਾ ਜਿਹੜਾ ਇਹ ਡਰੋਨ ਡਿੱਗਿਆ ਇੱਥੇ ਆਣ ਕੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਦੀ ਸਥਿਤੀ ਹੈ ਜਿਹੜੀ ਬਣਦੀ ਨਜ਼ਰ ਆ ਰਹੀ ਸੀ। ਹਾਲਾਂਕਿ ਮਾਹੌਲ ਹੈ ਜਿਹੜਾ ਸ਼ਾਂਤੀਪੂਰਵਕ ਹੋ ਗਿਆ ਤੇ ਲੋਕ ਚਾਹੁੰਦੇ ਸਨ ਕਿ ਇਹ ਜੰਗ ਨਾ ਹੋਵੇ, ਤੇ ਬਿਲਕੁਲ ਹੁਣ ਮਾਹੌਲ ਹੈ ਜਿਹੜਾ ਸ਼ਾਂਤੀਪੂਰਵਕ ਨਜ਼ਰ ਆ ਰਿਹਾ। ਲੋਕਾਂ ਦੇ ਚਿਹਰਿਆਂ ਤੇ ਰੌਣਕ ਜ਼ਰੂਰ ਪਰਤੀ ਹੈ, ਪਰ ਇਹ ਤਸਵੀਰਾਂ ਕੁਝ ਦਿਨ ਪਹਿਲਾਂ ਦੀਆਂ ਨੇ ਜਦੋਂ ਪਾਕਿਸਤਾਨ ਵੱਲੋਂ ਭਾਰਤ ਉੱਤੇ ਡਰੋਨ ਦਾਗੇ ਜਾ ਰਹੇ ਸਨ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਗਿਆ ਸੀ। ਇਹ ਖੱਡਾ ਹੋ ਗਿਆ ਡਰੋਨ ਤੋਂ ਬਾਅਦ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਸਕਦੇ ਹਾਂ।
ਬਿਲਕੁਲ ਸਾਹਮਣੇ ਬਿਜਲੀ ਦੇ ਖੰਭੇ ਨੇ। ਜਦੋਂ ਡਰੋਨ ਡਿੱਗਦਾ, ਧਮਾਕਾ ਹੁੰਦਾ ਤਾਂ ਬਿਜਲੀ ਦੀਆਂ ਤਾਰਾਂ ਟੁੱਟਦੀਆਂ ਨਜ਼ਰ ਆਈਆਂ। ਹੁਣ ਵੀ ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਨੇ ਜਿਹੜੀਆਂ ਲਮਕ ਰਹੀਆਂ ਨੇ। ਕੁਝ ਲੋਕ ਨੇ ਜਿਹੜੇ ਪਿੰਡ ਦੇ ਉਹ ਖੜੇ ਨੇ, ਕਿਉਂਕਿ ਉਹਨਾਂ ਦੇ ਖੇਤਾਂ 'ਚ ਇਹ ਡੂੰਘਾ ਖੱਡਾ ਹੋ ਗਿਆ, ਤਾਂ ਹੋ ਸਕਦਾ ਹੁਣ ਮਿੱਟੀ ਪਾ ਕੇ ਇਸ ਨੂੰ ਪੂਰਿਆ ਜਾਊਗਾ, ਬੰਦ ਕੀਤਾ ਜਾਊਗਾ, ਕਿਉਂਕਿ ਖੇਤੀ ਕਰਨੀ ਹੈ ਕਿਸਾਨਾਂ ਨੇ, ਕੁਝ ਫਸਲ ਬੀਜਣੀ ਹੁੰਦੀ ਹੈ। ਤਾਂ ਕੁਝ ਕਿਸਾਨ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਹੋ ਜਿਹਾ ਮੰਜ਼ਰ ਸੀ, ਕਿਉਂਕਿ ਹਵਾ ਦੇ ਵਿੱਚ ਉਹਨਾਂ ਵੱਲੋਂ ਰਾਤ ਦੇ ਸਮੇਂ ਡਰੋਨ ਦੇਖੇ ਜਾ ਰਹੇ ਸਨ। ਡਰੋਨ ਦੇਖਣ ਤੋਂ ਬਾਅਦ ਸਹਿਮ ਦਾ ਮਾਹੌਲ ਜ਼ਰੂਰ ਸੀ ਤੇ ਹੁਣ ਸਥਿਤੀ ਹੈ ਜਿਹੜੀ ਕਿਵੇਂ ਦੀ ਆ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਗੱਜਨ ਸਿੰਘ ਨਾਮ ਮੇਰਾ, ਮੇਰਾ ਪਿੰਡ ਸ਼ਿਸ਼ਰਾ ਹੈਗਾ ਵਾ। ਸਵੇਰੇ 4:50 ਦੇ ਧਮਾਕੇ ਹੋਏ ਆ ਇਹ।
ਕਦੋਂ ਦੀ ਗੱਲ ਹੈ ਜੀ?
ਸਵੇਰ ਦੀ, ਕੱਲ ਸਵੇਰ ਦੀ, ਸ਼ਨੀਵਾਰ 4:50 ਦੇ ਧਮਾਕੇ ਹੋਏ ਆ ਇਹ।
ਅੱਜ। ਠੀਕ ਹੈ ਜੀ। ਜਦੋਂ ਡਰੋਨ ਡਿੱਗਦਾ ਹੈ, ਇਹ ਖੱਡਾ ਡੂੰਘਾ ਹੋ ਗਿਆ ਤੇ ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ?
ਕੀ ਸਹਿਮ ਗਏ ਸਾਰੇ ਇੱਥੇ ਲੋਕ। ਚਾਰ ਧਮਾਕੇ ਹੋਏ ਆ ਪਹਿਲਾਂ, ਉਹ ਦੋ ਧਮਾਕੇ ਉੱਥੇ ਹੋਏ ਆ, ਉਹ ਮਕਾਨ ਦੇ ਪਰਲੇ ਪਾਸੇ, ਤੇ ਉੱਥੋਂ ਮੁੜ ਕੇ ਦੋ ਇੱਥੇ ਹੋਏ, ਇੱਕ ਉਹ ਹੋਇਆ, ਇੱਕ ਇਹ ਹੋਇਆ ਵਾ।
ਠੀਕ ਹੈ ਜੀ। ਠੀਕ ਹੈ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਬਲੈਕ ਆਊਟ ਹੁੰਦਾ, ਰਾਤ ਲਾਈਟ ਆ ਜਾਂਦੀ ਹੈ, ਫਿਰ ਖਬਰਾਂ ਕਿੱਦਾਂ ਦੀਆਂ ਸੁਣੀਆਂ ਵੀ ਜੰਗ ਰੁਕ ਗਈ, ਤੇ ਜਦੋਂ ਇਹ ਖਬਰ ਆਈ ਤਾਂ ਚਿਹਰਿਆਂ ਤੇ ਰੌਣਕ ਪਰਤੀ?
ਹਾਂਜੀ ਹਾਂਜੀ, ਰੌਣਕ ਪਰਤੀ ਆ ਜੀ।
ਕੀ ਕਹਿਣਾ ਚਾਹੋਗੇ ਵੀ ਜਿਹੜੇ ਤਣਾਅ ਵੱਧ ਰਿਹਾ ਸੀ, ਇਹ ਕਿੱਦਾਂ ਦੇਖਦੇ ਇਹਨੂੰ, ਵੀ ਕਿੰਨਾ ਕੁ ਲੱਗਦਾ ਸੀ ਵੀ ਨੁਕਸਾਨ ਸਾਡਾ ਹੋ ਸਕਦਾ?
ਜੰਗ ਦਾ ਨੁਕਸਾਨ ਹੀ ਹੁੰਦਾ ਵਾ, ਕੋਈ ਫਾਇਦਾ ਤਾਂ ਕੋਈ ਹੈ ਨਹੀਂ, ਕਿਤੇ ਹੋਇਆ ਨਹੀਂ ਹੈਗਾ।
ਠੀਕ ਹੈ।
ਤੇ ਬਹੁਤ ਖੁਸ਼ੀ ਹੈ ਕਿ ਚਲੋ ਜੰਗ ਰੁਕ ਗਈ ਹੈਗੀ ਹੁਣ।
ਤੇ ਹੁਣ ਇਹ ਜਿਹੜਾ ਖੱਡੇ ਪਏ ਆ ਜਿੱਥੇ ਜਿੱਥੇ ਵੀ, ਇਹਨਾਂ ਨੂੰ ਹੁਣ ਕਿਵੇਂ ਬੰਦ ਕੀਤਾ ਜਾਊਗਾ ਕੋਈ?
ਹਾਂਜੀ, ਇਹ ਤੇ ਇਹਨਾਂ ਦੀ ਚਾਚੇ ਹੋਣਾਂ ਦੀ ਜ਼ਮੀਨ ਹੈਗੀ ਆ, ਇਹ ਹੁਣ ਕਰਨਗੇ ਬੰਦ ਇਹਨਾਂ ਨੂੰ, ਜੇਸੀਬੀ ਲਾ ਕੇ ਕਰਨਗੇ ਇਹਨੂੰ।
ਠੀਕ ਹੈ, ਠੀਕ ਹੈ। ਸੋ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇਹ ਡਰੋਨ ਡਿੱਗਦਾ, ਜਿਸ ਤੋਂ ਬਾਅਦ 15 ਫੁੱਟ ਡੂੰਘਾ ਇਹ ਖੱਡਾ ਦੱਸਿਆ ਜਾ ਰਿਹਾ ਵੀ ਖੱਡਾ ਹੋ ਜਾਂਦਾ ਹੈ, ਇਲਾਕੇ 'ਚ ਸਹਿਮ ਆ, ਤਾਂ ਉਹ ਮਾਲਕ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਜ਼ਮੀਨ 'ਚ ਇਹ ਡਰੋਨ ਡਿੱਗਦਾ, ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ?
ਜਗੀਰ ਸਿੰਘ।
ਕਿ ਜਿਹੜੇ ਡਰੋਨ ਡਿੱਗਿਆ, ਕਦੋਂ ਡਿੱਗਿਆ ਸੀ ਤੇ ਜਦੋਂ ਡਿੱਗਿਆ ਤੇ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੋ ਗਿਆ ਸੀ?
ਹਾਂਜੀ, ਜਦੋਂ ਡਿੱਗਿਆ ਜੀ 4:50 ਤੇ ਡਿੱਗਿਆ, ਉਹ ਤੇ ਬਹੁਤ ਜ਼ਿਆਦਾ ਦਹਿਸ਼ਤ ਫੈਲ ਗਈ, ਸਾਰਾ ਪਿੰਡ ਹੀ ਮਤਲਬ ਰੋਣਾ ਹੋ ਗਿਆ ਵੀ ਪਤਾ ਨਹੀਂ ਕਿੱਥੇ ਡਿੱਗ ਗਿਆ, ਪਤਾ ਨਹੀਂ ਲੱਗ ਰਿਹਾ ਸੀ। ਫਿਰ ਥੋੜ੍ਹੀ ਜਿਹੀ ਜਦੋਂ ਧੂੰਆਂ ਉੱਠਿਆ ਤੇ ਬਹੁਤ ਗੁਬਾਰੇ ਧੂੰਆਂ ਦੇ ਨਿਕਲੇ, ਤਾਂ ਤੇ ਫਿਰ ਉੱਡ ਉੱਡ ਕੇ ਪਿੰਡ ਨੂੰ ਗਏ, ਫਿਰ ਪਤਾ ਲੱਗਿਆ ਵੀ ਤੇਰੀ ਜ਼ਮੀਨ ਦੇ ਵਿੱਚ ਡਿੱਗੇ ਆ।
ਠੀਕ ਹੈ ਜੀ,
ਆ ਕੇ ਵੇਖਿਆ ਤੇ ਬਹੁਤ ਜ਼ਿਆਦਾ ਮਤਲਬ ਨੁਕਸਾਨ ਕੀਤਾ ਇਹਨੇ। ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਬਾਕੀ ਚਲੋ ਫਸਲ ਦਾ ਨੁਕਸਾਨ ਮਾੜਾ ਮੋਟਾ ਚਲੋ ਹੋਇਆ, ਕੋਈ ਗੱਲ ਨਹੀਂ।
ਠੀਕ ਹੈ ਜੀ। ਕਿੰਨੇ ਡਰੋਨ ਨੇ ਜਿਹੜੇ ਟੋਟਲ ਤੁਹਾਡੇ ਇਸ ਇਲਾਕੇ 'ਚ ਡਿੱਗੇ ਤੇ ਹੋਈ ਦਿਖਾਈ ਦਿੱਤੇ?
ਚਾਰ ਚਾਰ ਡਿੱਗੇ ਜੀ।
ਚਾਰ।
ਹਾਂਜੀ।
ਤੇ ਉਹ ਚਾਰ ਡਰੋਨ ਦਾ ਕਿੰਨਾ ਕਿੰਨਾ ਕੁ ਨੁਕਸਾਨ ਹੈ ਜਿਹੜਾ ਆਲੇ ਦੁਆਲੇ ਘਰਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਿਆ?
ਨਹੀਂ ਨਹੀਂ, ਘਰਾਂ ਨੂੰ ਇੱਕ ਘਰ ਨੂੰ ਇੱਕ ਦੋ ਨੂੰ ਪਿਆ ਵਾ ਲਾਗੇ ਡੇਰਿਆਂ ਡੂਰਿਆਂ ਨੂੰ, ਬਾਕੀ ਬਚਾਅ ਹੀ ਹੈ।
ਠੀਕ ਹੈ। ਅੰਕਲ, ਹੁਣ ਜੇ ਗੱਲ ਕੀਤੀ ਜਾਵੇ, ਖਬਰਾਂ ਆਈਆਂ ਰਾਤ ਬਲੈਕ ਆਊਟ ਖਤਮ ਕਰ ਦਿੱਤਾ ਗਿਆ, ਜੰਗਬੰਦੀ ਹੈ, ਜਿਹੜੀ ਜੰਗ ਚੱਲ ਰਹੀ ਸੀ, ਜਿਹੜੀ ਤਣਾਅ ਵੱਧ ਰਿਹਾ ਸੀ, ਉਹਨੂੰ ਰੋਕ ਦਿੱਤਾ ਗਿਆ। ਦੋਵੇਂ ਦੇਸ਼ ਸਹਿਮਤ ਹੋਏ ਨੇ, ਅਮਰੀਕਾ ਨੇ ਦਖਲਅੰਦਾਜ਼ੀ ਕੀਤੀ।
ਹਾਂਜੀ ਹਾਂਜੀ
ਕਿਵੇਂ ਦੇਖਦੇ ਹੋ ਵੀ ਖੁਸ਼ੀ ਆ, ਹੁਣ ਕੰਮਕਾਰ ਚੱਲਣਗੇ, ਤੁਸੀਂ ਖੇਤਾਂ 'ਚ ਫਿਰ ਸਕਦੇ ਹੋ, ਰਾਤ ਦੇ ਸਮੇਂ ਪਹਿਲਾਂ ਤੁਸੀਂ ਘਰਾਂ 'ਚ ਸੀ?
ਹਾਂਜੀ ਹਾਂਜੀ, ਦਹਿਸ਼ਤ ਦਾ ਤਾਂ ਬਹੁਤ ਫਰਕ ਪੈ ਗਿਆ, ਬਹੁਤ ਖੁਸ਼ੀ ਦੀ ਗੱਲ ਸੀ ਵੀ ਚਲੋ ਬਚਾਅ ਹੋ ਗਿਆ। ਪਰ ਅਜੇ ਤੱਕ ਫੇਰ ਮੁੜ ਕੇ 8:30 ਵਜੇ ਖਬਰਾਂ ਆ ਗਈਆਂ ਵੀ ਫੇਰ ਦੁਬਾਰਾ ਫਾਇਰ ਸ਼ੁਰੂ ਹੋ ਗਿਆ, ਤੇ ਇਸ ਕਰਕੇ ਪਤਾ ਕੋਈ ਨਹੀਂ ਵੀ ਅਜੇ ਹੁਣ ਹੁੰਦਾ ਮਾਹੌਲ ਠੀਕ ਜਾਂ ਨਹੀਂ ਹੁੰਦਾ, ਇਸ ਗੱਲ ਤੇ ਹੁਣ ਨਹੀਂ ਕੋਈ ਪਤਾ ਨਹੀਂ ਅਜੇ।
ਮਤਲਬ ਹਜੇ ਵੀ ਲੱਗਦਾ ਵੀ ਤੁਹਾਨੂੰ ਠੀਕ ਹੈ।
ਹਾਂਜੀ।
ਤਾਂ ਪਿੰਡ ਰਾਜੂ ਬੇਲਾ ਛਿਛਰਾਂ ਦੀ ਇਹ ਖੇਤ ਨੇ, ਹਾਲਾਂਕਿ ਕੋਈ ਫਸਲ ਹਜੇ ਨਹੀਂ ਬੀਜੀ ਜਾ ਰਹੀ, ਤਿਆਰੀ ਕੀਤੀ ਜਾ ਰਹੀ ਹੈ। ਠੀਕ ਹੈ। ਤਾਂ ਕਿਸਾਨਾਂ ਦਾ ਆਖਣਾ ਹੈ ਕਿ ਗੰਨਾ ਬੀਜਿਆ ਹੋਇਆ ਇਹ ਫਸਲ, ਜਿੱਥੇ ਡਰੋਨ ਡਿੱਗਿਆ ਤਾਂ ਗੰਨਾ ਇੱਥੇ ਬੀਜਿਆ ਗਿਆ। ਡਰੋਨ ਡਿੱਗਣ ਤੋਂ ਬਾਅਦ ਧਮਾਕਾ ਹੁੰਦਾ, ਜ਼ੋਰਦਾਰ ਧਮਾਕੇ ਦੀ ਆਵਾਜ਼ ਜਦੋਂ ਪਿੰਡ ਦੇ ਲੋਕ ਸੁਣਦੇ ਨੇ ਤਾਂ ਉਹਨਾਂ 'ਚ ਡਰ ਪੈਦਾ ਹੋ ਜਾਂਦਾ। ਤਾਂ ਆਲੇ ਦੁਆਲੇ ਜਿਹੜੇ ਘਰ ਨੇ ਉਹਨਾਂ ਨੂੰ ਥੋੜਾ ਬਹੁਤ ਨੁਕਸਾਨ ਪਹੁੰਚਿਆ, ਖਿੜਕੀਆਂ ਦਰਵਾਜ਼ੇ ਜ਼ਰੂਰ ਟੁੱਟਦੇ ਨਜ਼ਰ ਆਏ ਨੇ। ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਜੀ, ਕਿੱਦਾਂ ਦਾ ਮਾਹੌਲ ਸੀ ਜਦੋਂ ਆ ਪੈਲੀ 'ਚ ਤੁਹਾਡੀ 'ਚ ਡਰੋਨ ਡਿੱਗਦਾ?
ਇਹ ਜਿਹੜਾ ਜੀ ਬਹੁਤ ਦਹਿਸ਼ਤ ਦਾ ਮਾਹੌਲ ਸੀਗਾ ਜੀ। ਸਵੇਰ ਸਵੇਰੇ ਕੋਈ 4:50 ਦੀ ਗੱਲ ਹੈ ਜਦੋਂ ਵਿਸਫੋਟ ਹੋਇਆ ਤੇ ਬਹੁਤ ਹੀ ਡਰੇ, ਬੱਚੇ ਵੀ ਬਹੁਤ ਡਰੇ ਤੇ ਨੁਕਸਾਨ ਵੀ ਤਕਰੀਬਨ ਕਾਫੀ ਜ਼ਿਮੀਂਦਾਰਾਂ ਦਾ, ਜਿਹਦੀ ਪੈਲੀ 'ਚ ਆਪਾਂ ਖੜ੍ਹੇ ਹਾਂ ਇਸ ਟਾਈਮ, ਉਹਨਾਂ ਨੇ ਕਮਾਦ ਲਾਇਆ ਹੋਇਆ ਸੀ। ਇੱਧਰ ਕਮਾਦ ਥੋੜ੍ਹਾ ਬਣਿਆ ਹੈ ਵੀ ਸੀ ਥੋੜ੍ਹਾ ਜਿਹਾ 2-2 ਫੁੱਟ, ਤਕਰੀਬਨ ਕਾਫੀ ਸੜ ਕੇ ਖਤਮ ਹੋਇਆ। ਪਰ ਅਸੀਂ ਚਲੋ ਸਰਕਾਰ ਤੋਂ ਵੀ ਉਮੀਦ ਕਰਦੇ ਹਾਂ ਵੀ ਕੁਛ ਸਾਨੂੰ ਇਹਨਾਂ ਨੂੰ ਮਾਲੀ ਹਾਲਤ ਦੇਣ, ਕੋਈ ਆਪਣਾ ਖਰਚਾ ਦੇਣ ਤੇ ਆਪਣਾ ਇਹ ਕੰਮ ਦੁਬਾਰਾ ਜਿਹੜਾ ਸੈੱਟ ਕਰ ਸਕਣ। ਤੇ ਬਾਕੀ ਇਹ ਵੀ ਦਹਿਸ਼ਤ ਬਹੁਤ ਜ਼ਿਆਦਾ ਸੀਗੀ ਤੇ ਤਕਰੀਬਨ ਮੈਂ ਪਿੰਡਾਂ ਦੇ ਵਿੱਚ ਥੋੜ੍ਹਾ ਵਰਕਿੰਗ ਕਰਦਾ ਰਹਿੰਦਾ ਵਾਂ ਤੇ ਉਹਦੇ ਵਿੱਚ ਮੈਂ ਦੇਖਿਆ ਵੀ ਪਤਾ ਲੱਗਾ ਵੀ ਬੱਚੇ ਜਦੋਂ ਸਵੇਰੇ ਪਹਿਲਾ ਵਿਸਫੋਟ ਹੋਇਆ ਤੇ ਬੱਚੇ ਉੱਠ ਕੇ ਤੇ ਰੋਣਾ ਸ਼ੁਰੂ ਹੋ ਗਏ। ਮਤਲਬ ਬਹੁਤ ਹੀ ਦਹਿਸ਼ਤ ਦਾ ਮਾਹੌਲ ਸੀਗਾ ਤੇ ਸ਼ਾਮ ਤੱਕ ਇਹ 6 ਵਜੇ ਤੱਕ ਤਾਂ ਲੋਕਾਂ ਨੂੰ ਇਹੀ ਰਿਹਾ ਸੀ ਵੀ ਮਤਲਬ ਹੁਣ ਵੀ ਹੋਣਾ, ਹੁਣ ਵੀ ਹੋਣਾ। ਪਰ ਇਹ ਵੀ ਜਦੋਂ 7 ਕੁ ਵਜੇ ਸਾਨੂੰ ਪਤਾ ਲੱਗਾ ਵੀ ਥੋੜ੍ਹਾ ਮਤਲਬ ਸਮਝੌਤਾ ਹੋ ਗਿਆ ਵਾ, ਜਿਹੜੀ ਹੈਗੀ ਹੈ ਜੰਗਬੰਦੀ ਹੋ ਗਈ ਹੈ, ਤੇ ਇਹਦੇ ਨਾਲ ਥੋੜ੍ਹਾ ਜਿਹਾ ਮਨ ਨੂੰ ਮਤਲਬ ਸ਼ਾਂਤੀ ਹੋਈ ਵੀ ਬਹੁਤ ਵਧੀਆ ਕੰਮ ਹੋਇਆ। ਕੋਈ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੈ, ਹੈ ਨਾ, ਮਤਲਬ ਇਹ ਜਿਹੜਾ ਮਸਲੇ ਦਾ ਹੱਲ ਨਹੀਂ ਹੈ। ਤੇ ਅਸੀਂ ਤਾਂ ਚਲੋ ਦੋਨਾਂ ਦੇਸ਼ਾਂ ਦਾ ਵੀ, ਹੋਰ ਵੀ ਬਾਕੀ ਦੇਸ਼ਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਜੰਗ ਨੂੰ ਰੋਕਿਆ ਤੇ ਕੁਛ ਲੋਕਾਂ ਵਿੱਚ ਮਤਲਬ ਮਾਹੌਲ ਵਧੀਆ ਥੋੜ੍ਹਾ ਠੀਕ ਹੋਇਆ ਹੈ।
ਮੈਂ ਇੱਕ ਸਵਾਲ ਆ ਮੇਰਾ, ਠੀਕ ਹੈ, ਇਹ ਖੇਤਾਂ ਤੋਂ ਪਿੰਡ ਦੀ ਦੂਰੀ ਕਿੰਨੀ ਕੁ ਹੈ? ਇਹ ਜਿਵੇਂ ਦਿਖਾਈ ਦੇ ਰਿਹਾ ਸਾਹਮਣੇ ਪਿੰਡ ਦਿਖ ਰਿਹਾ ਹਨਾ? ਤੇ
ਤਕਰੀਬਨ 400 ਮੀਟਰ ਦੇ ਵਿੱਚ, 400 ਤੋਂ 500 ਮੀਟਰ ਦੇ ਵਿੱਚ ਦੂਰੀ ਹੈ 400 ਤੋਂ। ਤੇ ਬਾਕੀ ਬਹੁਤ ਨੁਕਸਾਨ ਹੋਇਆ ਜਿੱਥੇ ਵੀ ਜੰਮੀ ਪੈਲੀ ਵਾਲੇ ਦਾ।
ਨਹੀਂ ਮੰਨਦੇ ਹੋ ਵੀ ਜਿਹੜਾ ਭਾਰਤ ਦਾ ਏਅਰ ਡਿਫੈਂਸ ਸਿਸਟਮ ਸੀ ਉਹਨੇ ਇਹ ਡਰੋਨ ਨੂੰ ਹਵਾ ਦੇ ਵਿੱਚ ਹੀ ਚਕਨਾਚੂਰ ਕਰਤਾ?
ਹਾਂਜੀ, ਉਹਨਾਂ ਦੀ ਮਦਦ ਦੇ ਨਾਲ ਹੀ ਸਭ ਕੁਝ ਹੋਇਆ ਜੋ ਹੋਇਆ। ਇਹ ਡਿਫੈਂਸ ਨੇ ਮਤਲਬ ਬਹੁਤ ਹੀ ਆਪਣਾ ਵਧੀਆ ਕੰਮ ਕੀਤਾ ਹੈ। ਉਹਨਾਂ ਤੇ ਸਾਨੂੰ ਮਾਣ ਹੈ ਫੌਜੀ ਵੀਰਾਂ ਤੇ ਤੇ ਮਤਲਬ ਹੋਰ ਡਿਫੈਂਸ ਤੇ ਵੀ।
ਹੁਣ ਦੀ ਜਿਹੜੀ ਸਥਿਤੀ ਆ, ਰਾਤ ਦੀਆਂ ਖਬਰਾਂ ਆਈਆਂ, ਬਹੁਤ ਚੰਗੀਆਂ ਖਬਰਾਂ ਸੀ। ਅਸੀਂ ਵੀ ਇਹੀ ਚਾਹੁੰਦੇ ਸੀ ਵੀ ਸਾਨੂੰ ਇਹੋ ਜਿਹੀਆਂ ਖਬਰਾਂ ਮਿਲਣ, ਲੋਕਾਂ ਦੇ ਚਿਹਰਿਆਂ ਤੇ ਰੌਣਕ ਹੋਵੇ, ਜੰਗ ਰੁਕੇ ਹਨਾ। ਤੇ ਜੰਗ ਰੁਕੀ ਤੇ ਹੁਣ ਪਿੰਡ ਦੇ ਲੋਕ ਕਿਵੇਂ ਦੇਖਦੇ ਨੇ, ਘਰਾਂ ਚੋਂ ਬਾਹਰ ਆ ਰਹੇ ਨੇ ਰਾਤ ਦੇ ਸਮੇਂ, ਖਾਸ ਤੌਰ ਤੇ ਘਰਾਂ ਤੋਂ ਬਾਹਰ ਆ ਰਹੇ ਹੋਣ?
ਹਾਂਜੀ, ਹੁਣ ਤੇ ਤਕਰੀਬਨ ਲੋਕ ਤਕਰੀਬਨ ਆਪ ਅੱਜ ਦੇਖਿਆ ਹੋਣਾ ਤੁਸੀਂ, ਸਾਰੇ ਤਕਰੀਬਨ ਆਪਣੇ ਆਪਣੇ ਕੰਮਾਂ ਤੇ ਲੱਗ ਗਏ ਲੋਕ।
ਮਤਲਬ ਥੋੜ੍ਹੀ ਖੁਸ਼ੀ ਹੈ ਮਨ ਦੇ ਵਿੱਚ ਵੀ ਮਤਲਬ ਜੰਗ ਜਿਹੜੀ ਬੰਦੀ ਹੋ ਗਈ ਹੈ ਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ, ਚਲੋ ਦੋਨੇ ਸਰਕਾਰਾਂ ਰਲ ਮਿਲ ਕੇ ਆਪਣਾ ਸਮਝੌਤਾ ਕਰ ਲੈਣ, ਕੋਈ ਜੋ ਵੀ ਹੈ ਮਸਲੇ ਦਾ ਹੱਲ ਕਰਨ ਤੇ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਤੋਂ ਰਾਹਤ ਮਿਲੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਵੀ ਬਹੁਤ ਬਹੁਤ, ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਸਾਡਾ ਮਤਲਬ ਆਣ ਕੇ ਪਿੰਡ 'ਚ ਦੇਖਿਆ, ਪਤਾ ਲਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਸੀ। ਪਿੰਡ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਖੁਸ਼ੀ ਜਤਾਈ ਹੈ ਵੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਤਾਂ ਤੁਹਾਨੂੰ ਤਸਵੀਰ ਦਿਖਾਈਏ, ਇਹ ਪਿੰਡ ਰਾਜੂ ਬੇਲਾ ਛਿਛਰਾ ਹੈ। ਮਹਿਜ 400 ਜਾਂ 500 ਮੀਟਰ ਦੀ ਦੂਰੀ ਤੇ ਪਿੰਡ ਹੈਗਾ ਇਹ, ਜਿੱਥੇ ਆਹ ਡਰੋਨ ਡਿੱਗਦਾ। ਤੁਹਾਨੂੰ ਦਿਖਾ ਦਈਏ ਇੱਕ ਵਾਰੀ ਫਿਰ ਤੋਂ, ਇਹ ਖੱਡਾ ਜਿਹੜਾ ਬਣਿਆ, ਇਹ ਪਾਕਿਸਤਾਨ ਵੱਲੋਂ ਜੋ ਡਰੋਨ ਭਾਰਤ ਤੇ ਦਾਗੇ ਜਾ ਰਹੇ ਸਨ, ਖਾਸ ਤੌਰ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਤਾਂ ਹਵਾ ਦੇ ਵਿੱਚ ਹੀ ਭਾਰਤੀ ਏਅਰ ਡਿਫੈਂਸ ਨੇ ਇਸ ਡਰੋਨ ਨੂੰ ਨਾਕਾਮ ਕਰ ਦਿੱਤਾ। ਤਾਂ ਇਹ ਡਰੋਨ ਆਣ ਕੇ ਖੇਤਾਂ ਦੇ ਵਿੱਚ ਡਿੱਗ ਜਾਂਦਾ। ਹਾਲਾਂਕਿ ਗੰਨਾ ਇੱਥੇ ਬੀਜਿਆ ਹੋਇਆ ਸੀ, ਭਾਰੀ ਨੁਕਸਾਨ ਤਾਂ ਹੋ ਗਿਆ ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸਭ ਤੋਂ ਵੱਡੀ ਗੱਲ ਵੀ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਨਹੀਂ ਪਹੁੰਚਿਆ। ਹਾਲਾਂਕਿ ਇੱਕ ਘਰ ਸਾਹਮਣੇ ਦਿਖਾਈ ਦੇ ਰਿਹਾ, ਇਸ ਖੱਡੇ ਤੋਂ ਮਹਿਜ 400 ਮੀਟਰ ਆਪਾਂ ਕਹਿ ਸਕਦੇ ਹਾਂ, ਜਾਂ ਉੱਥੇ ਇੱਕ ਕੋਠੀ ਬਣੀ ਹੋਈ ਆ। ਇਹਦਾ ਧਮਾਕਾ ਜਦੋਂ ਹੁੰਦਾ ਹੈ, ਜਦੋਂ ਇੱਥੇ ਡਰੋਨ ਦਾ ਮਲਬਾ ਡਿੱਗਦਾ, ਤਾਂ ਉਹ ਘਰ ਦੀਆਂ ਖਿੜਕੀਆਂ ਤੱਕ ਹਿੱਲ ਜਾਂਦੀਆਂ ਨੇ, ਕਾਫੀ ਦਰਵਾਜ਼ੇ ਟੁੱਟਣ ਦੀ ਖਬਰ ਆ ਰਹੀ ਹੈ ਤੇ ਬਿਜਲੀ ਦੀਆਂ ਤਾਰਾਂ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਇਕੱਲਾ ਇੱਕ ਡਰੋਨ ਦਾ ਮਲਬਾ ਨਹੀਂ ਡਿੱਗਿਆ, ਇੱਥੇ ਤਕਰੀਬਨ 4 ਡਰੋਨ ਨੇ ਜਿਹੜੇ ਉਹਨਾਂ ਦਾ ਮਲਬਾ ਡਿੱਗਿਆ। ਹਾਲਾਂਕਿ ਇਹ ਡਰੋਨ ਨੇ ਜਿਹੜੇ ਹਵਾ ਦੇ ਵਿੱਚ ਹੀ ਨਾਕਾਮ ਕਰ ਦਿੱਤੇ ਗਏ ਨੇ। ਤਾਂ ਤੁਸੀਂ ਸੋਚੋ, ਜੇਕਰ ਇਹ ਡਰੋਨ ਹੈ ਜਿਹੜਾ ਖੇਤੋਂ ਤੋਂ ਇਲਾਵਾ ਕਿਤੇ ਇੱਧਰ ਉੱਧਰ ਡਿੱਗਦਾ ਤਾਂ ਕਾਫੀ ਨੁਕਸਾਨ ਹੋ ਸਕਦਾ ਸੀ, ਪਰ ਭਾਰਤੀ ਏਅਰ ਡਿਫੈਂਸ ਬਹੁਤ ਮਜ਼ਬੂਤੀ ਦੇ ਨਾਲ, ਬਹੁਤ ਹੀ ਚੰਗੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਡਰੋਨਾਂ ਦਾ ਸਾਹਮਣਾ ਕਰਦੇ ਇਹਨਾਂ ਨੂੰ ਹਵਾ ਦੇ ਵਿੱਚ ਨਸ਼ਟ ਕਰ ਦਿੱਤਾ। ਤਾਂ ਕੁਝ ਮਲਬਾ ਦਿਖਾ ਦਈਏ ਤੁਹਾਨੂੰ, ਪਿੰਡ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਕੁਝ ਉਹ ਟੁਕੜੇ ਨੇ, ਮਤਲਬ ਡਰੋਨ ਦੇ ਕੁਝ ਟੁਕੜੇ ਪਿੰਡ ਦੇ ਲੋਕ ਹਜੇ ਵੀ ਦਿਖਾ ਰਹੇ ਨੇ ਵੀ ਜਦੋਂ ਡਰੋਨ ਦਾ ਮਲਬਾ ਜਿਹੜਾ ਖਿੱਲਰਦਾ ਲੋਕਾਂ ਦੇ ਘਰਾਂ ਤੱਕ ਪਹੁੰਚਿਆ, ਇੱਕ ਕੋਠੀ ਦੀਆਂ ਖਿੜਕੀਆਂ ਤੱਕ ਤੋੜ ਦਿੱਤੀਆਂ। ਦਿਖਾ ਦਈਏ ਤੁਹਾਨੂੰ, ਦੇਖੋ ਤੁਸੀਂ, ਇਹ ਹਜੇ ਵੀ ਛੋਟੇ-ਛੋਟੇ ਟੁਕੜੇ ਨੇ ਜਿਹੜੇ ਜ਼ਮੀਨ ਦੇ ਵਿੱਚ ਦੇਖੇ ਜਾ ਸਕਦੇ ਨੇ। ਤਾਂ ਪਾਕਿਸਤਾਨ ਵੱਲੋਂ ਇਹ ਡਰੋਨ ਨੇ ਜਿਹੜੇ ਛੱਡੇ ਗਏ, ਖਾਸ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਨੂੰ ਟਾਰਗੇਟ ਕੀਤਾ ਗਿਆ। ਗੁਰਦਾਸਪੁਰ ਸਰਹੱਦੀ ਜ਼ਿਲ੍ਹਾ ਤੇ ਉਸੇ ਜ਼ਿਲ੍ਹੇ ਦਾ ਪਿੰਡ ਹੈਗਾ ਰਾਜੂ ਬੇਲਾ ਛਿਛਰਾ। ਤਾਂ ਇੱਥੇ ਤਕਰੀਬਨ 4 ਡਰੋਨ ਨੇ ਜਿਹੜੇ ਉਹ ਢਹਿ ਢੇਰੀ ਕਰਤੇ ਭਾਰਤੀ ਏਅਰ ਡਿਫੈਂਸ ਨੇ, ਹਵਾ ਦੇ ਵਿੱਚ ਚਕਨਾਚੂਰ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਦਾ ਮਲਬਾ ਜਿਹੜਾ ਧਰਤੀ ਤੇ ਡਿੱਗਦਾ ਹੈ। ਰਾਜੂ ਬੇਲਾ ਛਿਛਰਾ ਪਿੰਡ 'ਚ ਇਹ ਡਰੋਨ ਦਾ ਮਲਬਾ ਡਿੱਗਿਆ, 15 ਫੁੱਟ ਡੂੰਘਾ ਖੱਡਾ ਹੋ ਗਿਆ। ਤਾਂ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਦੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਪਰਤ ਆਈ ਆ। ਇਹ ਰੌਣਕ ਤਾਂ ਪਰਤੀ ਆ ਕਿਉਂਕਿ ਅਮਰੀਕਾ ਵੱਲੋਂ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਨੇ ਸਮਝੌਤਾ ਕਰ ਲਿਆ, ਹੁਣ ਉਹ ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ, ਬਹੁਤ ਚੰਗੀ ਗੱਲ ਹੈ, ਹਮਲਾ ਨਹੀਂ ਹੋਣਾ ਚਾਹੀਦਾ। ਲੋਕਾਂ ਦਾ ਵੀ ਕਹਿਣਾ ਵੀ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਤਾਂ ਅੱਜ ਲੋਕ ਨੇ ਜਿਹੜੇ ਪਿੰਡ ਤੋਂ ਬਾਹਰ ਆਏ ਨੇ, ਪਿੰਡ ਤੋਂ ਬਾਹਰ ਆਣ ਕੇ ਆਪਣੀਆਂ ਜ਼ਮੀਨਾਂ 'ਚ ਖੇਤੀ ਕਰ ਰਹੇ ਨੇ, ਬੱਚੇ ਆਏ ਨੇ, ਘੁੰਮ ਰਹੇ ਨੇ ਲੋਕ, ਤਾਂ ਲੋਕਾਂ ਨੂੰ ਥੋੜੀ ਬਹੁਤ ਰਾਹਤ ਮਿਲੀ ਹੈ। ਸਹਿਮ ਦਾ ਮਾਹੌਲ ਸੀ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਦਿਨ ਪਹਿਲਾਂ, ਕਿਉਂਕਿ ਰਾਤ ਸਮੇਂ ਬਲੈਕ ਆਊਟ ਹੋ ਜਾਂਦਾ ਸੀ, ਹਵਾ ਦੇ ਵਿੱਚ ਰੋਸ਼ਨੀ ਹੈ ਜਿਹੜੀ ਅਸਮਾਨ ਦੇ ਵਿੱਚ ਸਿਰਫ ਡਰੋਨਾਂ ਦੀ ਰੋਸ਼ਨੀ ਸੀ। ਡਰੋਨ ਜਿਹੜੇ ਛੱਡੇ ਜਾ ਰਹੇ ਸਨ ਉਹਨਾਂ ਨੂੰ ਭਾਰਤੀ ਏਅਰ ਡਿਫੈਂਸ ਚਕਨਾਚੂਰ ਕਰ ਰਿਹਾ ਸੀ। ਤਾਂ ਉਹਨਾਂ ਦੇ ਵਿੱਚੋਂ 4 ਡਰੋਨ ਨੇ ਜਿਹੜੇ ਰਾਜੂ ਬੇਲਾ ਛਿਛਰਾ ਪਿੰਡ ਦੇ ਵਿੱਚ ਡਿੱਗਦੇ ਨੇ। ਮਲਬਾ ਜਿਹੜਾ ਡਰੋਨਾਂ ਦਾ ਡਿੱਗਦਾ ਹੈ, ਕਿਉਂਕਿ ਡਰੋਨ ਹਵਾ ਦੇ ਵਿੱਚ ਨਸ਼ਟ ਕੀਤੇ ਗਏ, ਉਸ ਤੋਂ ਬਾਅਦ ਇਹ ਮਲਬਾ ਉਰੇ ਡਿੱਗਿਆ ਤਾਂ ਖੇਤਾਂ ਦੇ ਵਿੱਚ ਡੂੰਘੇ ਟੋਏ ਪੈਂਦੇ ਨਜ਼ਰ ਆ ਰਹੇ ਨੇ। ਪਰ ਫਿਲਹਾਲ ਸਥਿਤੀ ਹੈ ਜਿਹੜੀ ਹੁਣ ਸ਼ਾਂਤੀਪੂਰਵਕ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਪਰਤ ਆਈ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਗੁਰਦਾਸਪੁਰ।